Gurpreet Chauhan ਬਾਈ, ਸਤਿ ਸ੍ਰੀ ਅਕਾਲ, ਨਮਸਕਾਰ। ਜਿਹੜਾ ਮੈਂ ਅੱਜ YouTube 'ਤੇ ਦੇਖ ਰਹੀ ਸੀ, ਕਨੇਡਾ ਤੋਂ ਬੋਲ ਰਿਹਾ ਸੀ ਲੜਕਾ ਵੀ ਬਹੁਤ ਜ਼ਿਆਦਾ ਹੁਣ ਟ੍ਰੈਜਡੀਆਂ ਹੋਣ ਲੱਗ ਗਈਆਂ, ਹਾਰਟ ਅਟੈਕ ਬਹੁਤ ਲੋਕਾਂ ਬੱਚਿਆਂ ਨੂੰ ਹੋਣ ਲੱਗ ਗਏ। ਉਹਨੇ ਨਾਂ ਵੀ ਦੱਸੇ ਬੱਚਿਆਂ ਦੇ, ਪਿੰਡ ਵੀ ਦੱਸੇ, ਸ਼ਹਿਰ ਵੀ ਦੱਸੇ, ਪਰ ਕੋਈ ਹਾਰਟ ਅਟੈਕ ਨਹੀਂ ਹੁੰਦੇ। ਇਹ ਕਨੇਡਾ ਦੇ ਵਿੱਚ ਕਨੇਡਾ ਸਰਕਾਰ ਨੇ ਇੰਨਾ ਕੁ ਨਸ਼ਾ ਬੱਚਿਆਂ ਨੂੰ ਅਲਾਓ ਕੀਤਾ ਹੋਇਆ ਕਿ ਬੱਚੇ ਨਸ਼ਿਆਂ ਨਾਲ ਮਰ ਰਹੇ ਹੈ। ਬੱਚਿਆਂ ਦੀ ਕੋਈ ਉੱਥੇ ਸਾਰ ਨਹੀਂ ਲੈਂਦਾ, ਕੋਈ ਉਹਨਾਂ ਨੂੰ ਪੁਲਿਸ ਨਹੀਂ ਕੁਛ ਕਹਿੰਦੀ, ਕੋਈ ਉਹਨਾਂ ਦਾ ਹੈਲਥ ਮਿਨਿਸਟਰ ਨਹੀਂ ਕੁਛ ਕਹਿੰਦਾ, ਕੋਈ ਟਰੂਡੋ ਨਹੀਂ ਧਿਆਨ ਦਿੰਦਾ। ਇਸ ਕਰਕੇ ਜਿੰਨਾ ਨਸ਼ਾ ਮੈਂ ਕਹਿੰਦੀ ਹਾਂ ਇੰਨਾ ਤਾਂ ਪੰਜਾਬ ਦੇ ਵਿੱਚ ਨਹੀਂ ਹੋਣਾ ਜਿੰਨਾ ਕਨੇਡਾ ਦੇ ਵਿੱਚ ਨਸ਼ਾ ਹੈ। ਬੱਚੇ ਨਸ਼ਿਆਂ ਨਾਲ ਮਰ ਰਹੇ ਆ, ਕੁੜੀਆਂ ਵੀ ਨਸ਼ੇ ਕਰਦੀਆਂ ਔਰ ਮੁੰਡੇ ਵੀ ਨਸ਼ੇ ਕਰਦੇ ਹੈ। ਇਸ ਕਰਕੇ ਉੱਥੇ ਕੋਈ ਕੰਟਰੋਲ ਨਹੀਂ। ਅਸੀਂ ਤਾਂ ਹੱਥ ਬੰਨ੍ਹਦੇ ਹਾਂ ਜੇ ਸੱਚ ਪੁੱਛੋ ਵੀ ਕੋਈ ਵੀ ਆਪਦੇ ਜਵਾਕ ਨੂੰ ਕਨੇਡਾ ਨਾ ਭੇਜੋ। ਹਾਲੇ ਹੋਰ ਤਾਂ ਮੈਨੂੰ ਕੰਟਰੀਆਂ ਦਾ ਇੰਨਾ ਪਤਾ ਨਹੀਂ, ਪਰ ਮੈਨੂੰ ਕਨੇਡਾ ਬਾਰੇ ਬਹੁਤ ਪਤਾ ਵੀ ਉੱਥੇ ਬਹੁਤ ਜ਼ਿਆਦਾ ਨਸ਼ਾ ਹੈ। ਜਵਾਕ ਕੋਈ ਕੰਮ ਨਹੀਂ ਕਰਦੇ, ਨਸ਼ਾ ਕਰਦੇ ਆ, ਚਾਰ ਘੰਟਿਆਂ ਬਾਅਦ ਪੈ ਜਾਂਦੇ ਆ ਲਈ ਉੱਥੇ ਕੋਈ ਸੁਰਤ ਨਹੀਂ ਉਹਨਾਂ ਨੂੰ, ਕੋਈ ਆਪਦੇ ਘਰਾਂ ਨੂੰ ਫੋਨ ਨਹੀਂ ਕਰਦੇ ਉਹ। ਮੇਰਾ ਖਿਆਲ ਬੱਚਿਆਂ ਮਾਂ ਬਾਪ ਇੰਨਾ ਬਿਲਕਦੇ ਆ ਪਿੰਡਾਂ ਦੇ ਵਿੱਚ ਵੀ ਦੱਸ ਨਹੀਂ ਸਕਦੇ। ਮਤਲਬ ਬੱਚੇ ਸਾਲ ਸਾਲ, ਦੋ ਦੋ ਸਾਲ ਹੋ ਗਏ, ਕੋਈ ਪਤਾ ਹੀ ਨਹੀਂ ਮਾਂ ਬਾਪ ਨੂੰ ਵੀ ਸਾਡੇ ਬੱਚੇ ਕਿੱਥੇ ਹੈ, ਕਿੱਥੇ ਰਹਿੰਦੇ ਹੈ, ਕੀ ਹੈਗੇ ਆ ਵੀ ਕਿ ਨਹੀਂ। ਕਿਉਂ ਬੱਚੇ ਕੋਈ ਫੋਨ ਹੀ ਨਹੀਂ ਕਰਦੇ ਮਾਂ ਬਾਪ ਨੂੰ, ਉਹਨਾਂ ਨੂੰ ਸੁਰਤ ਹੀ ਨਹੀਂ। ਨਸ਼ਾ ਹੀ ਇੰਨਾ ਫੈਲਾ ਰੱਖਿਆ ਉੱਥੇ ਕਨੇਡਾ ਸਰਕਾਰ ਨੇ। ਕੋਈ ਉੱਥੇ ਜਿਹੜੇ ਆ ਉੱਥੋਂ ਦੇ ਮੁੰਡੇ ਫਲਾਨਾ ਕਨੇਡੀਅਨ ਸਭ ਆਪਦੇ ਯੂਟਿਊਬਰ ਬਣੇ ਹੋਏ ਆ, ਪੈਸੇ ਬਣਾਉਣ ਦੇ ਮਾਰੇ ਸਭ ਉਹ ਗੱਲਾਂ ਕਰਦੇ ਆ। ਅਸੀਂ ਆਹ ਹੁਣ ਟੈਂਟਾਂ 'ਚ ਦੇਖ ਕੇ ਆਏ ਜੀ, ਅਸੀਂ ਫਲਾਨਾ ਦੇਖ ਕੇ ਆਏ, ਅਸੀਂ ਧਮਕਾ ਕਰਕੇ ਆਏ ਹਾਂ। ਕੋਈ ਕੱਖ ਨਹੀਂ ਕਰਦਾ ਉੱਥੇ, ਸਭ ਨੂੰ ਉੱਥੇ ਪੈਸੇ ਦੀ ਦੌੜ ਲੱਗੀ ਵੀ ਹੈ। ਉਹ ਜਿਹੜੇ ਜਵਾਕ ਹੈ ਬਸ ਉਹ ਬੱਚਿਆਂ ਦੇ ਜਿਹੜੇ ਪਾਸਪੋਰਟ ਹੁੰਦੇ ਆ ਅਤੇ ਜਿਹੜੇ ਡਾਕੂਮੈਂਟਸ ਹੁੰਦੇ ਆ, ਉਹ ਜਵਾਕਾਂ ਦੇ ਉੱਥੇ ਜਿਹੜੇ ਬੰਦੇ ਤਕੜੇ ਬੰਦੇ ਆ ਨਸ਼ਾ ਨੁਸ਼ਾ ਵੇਚਣ ਵਾਲੇ, ਉਹ ਆਪਦੇ ਕੋਲੇ ਰੱਖ ਲੈਂਦੇ, ਬੱਚਿਆਂ ਨੂੰ ਹਰ ਤਰੀਕੇ ਨਾਲ ਫਸਾ ਲੈਂਦੇ ਆ, ਉਹਨਾਂ ਨੂੰ ਬਿਲਕੁਲ ਮੁਥਾਜ ਕਰ ਲੈਂਦੇ ਆ, ਆਪਦੇ ਨਿਹੱਥੇ ਕਰ ਲੈਂਦੇ ਆ ਜਵਾਕਾਂ ਨੂੰ। ਇਸ ਕਰਕੇ ਅਸੀਂ ਤਾਂ ਇਹੀ ਹੱਥ ਬੰਨ੍ਹਦੇ ਹਾਂ। ਮੈਂ ਤਾਂ ਤੈਨੂੰ ਵੀ ਵੀਰਾ ਕਹਿੰਦੀ ਹਾਂ, ਪਤਾ ਨਹੀਂ ਮੈਂ ਤਾਂ ਖੈਰ ਬਹੁਤ ਵੱਡੀ ਉਮਰ ਦੀ ਹਾਂ, ਚੱਲ ਤੂੰ ਮੇਰਾ ਬੱਚਿਆਂ ਵਰਗਾ ਹੋਏਗਾ, ਵੀ ਤੁਸੀਂ ਇਹ YouTube 'ਤੇ ਕਨੇਡਾ ਸਰਕਾਰ ਨੂੰ ਕਹੋ ਵੀ ਇੰਨਾ ਗੰਦ ਪਾਇਆ ਕਨੇਡਾ ਦੇ ਵਿੱਚ ਵੀ ਜਿਹੜੇ ਬੱਚੇ ਨਸ਼ਾ ਕਰਦੇ, ਤੁਸੀਂ ਉਹਨਾਂ ਤੋਂ ਕਰਾਉਣਾ ਕੀ ਹੈ? ਤੁਸੀਂ ਉਹਨਾਂ ਨੂੰ ਭੇਜੋ, ਡਿਪੋਰਟ ਕਰੋ ਉਹਨਾਂ ਨੂੰ, ਕਿਉਂਕਿ ਉਹਨਾਂ ਕੋਲੇ ਕੋਈ ਕਾਗਜ਼ ਪੱਤਰ ਹੀ ਨਹੀਂ। ਮਾਂ ਬਾਪ ਦਾ ਇੱਧਰ ਬੁਰਾ ਹਾਲ ਹੈ। ਇਸ ਕਰਕੇ ਜਦੋਂ ਤੁਹਾਨੂੰ ਪਤਾ ਲੱਗਦਾ, ਤੁਸੀਂ ਉਹਨਾਂ ਨੂੰ ਡਿਪੋਰਟ ਕਰੋ ਔਰ ਕਰਵਾਓ ਜਵਾਕਾਂ ਨੂੰ। ਇਹ 'ਚ ਤੁਹਾਡਾ ਵੀ ਬਹੁਤ ਵੱਡਾ ਪੁੰਨ ਹੈ। ਜੇਕਰ ਕਿਸੇ ਮਾਂ ਨੂੰ, ਕਿਸੇ ਬਾਪ ਨੂੰ ਉਹਦਾ ਬੱਚਾ ਮਿਲਦਾ, ਇਹ 'ਚ ਤੁਹਾਡਾ ਵੀ ਪੁੰਨ ਹੈ। ਉੱਥੇ ਉਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ, ਕੋਈ ਟੋਕਣ ਵਾਲਾ ਨਹੀਂ, ਕੋਈ ਕਹਿਣ ਵਾਲਾ ਨਹੀਂ ਕੁਛ। ਬਸ ਉਹ ਨਸ਼ਾ ਸਾਰਾ ਦਿਨ ਚੋਰੀਆਂ ਕਰਦੇ ਆ ਉੱਥੇ। ਉਹਨਾਂ ਤੋਂ ਕਰਵਾਉਂਦੇ ਆ ਚੋਰੀਆਂ ਵੀ ਜਾਓ ਨਸ਼ਾ ਚੋਰੀ ਕਰਕੇ ਲਿਆਓ। ਨਸ਼ਾ ਉਹਨਾਂ ਨੂੰ ਖਾਣ ਨੂੰ ਦੇ ਦਿੰਦੇ ਆ, ਰੋਟੀਆਂ, ਵਿਚਾਰੇ ਉਹ ਜਿਉਂਦੇ ਰਹਿਣ। ਮੈਂ ਤਾਂ ਕਹਿੰਦੀ ਜੇ ਗੁਰਦੁਆਰੇ ਵਾਲੇ ਨਾ ਹੁੰਦੇ ਤਾਂ ਦੁਨੀਆ ਭੁੱਖੀ ਮਰ ਜਾਂਦੀ। ਮੈਂ ਇੱਕ ਦਿਨ ਗੁਰਦੁਆਰੇ ਵਾਲਿਆਂ ਦੀ ਵੀ ਦੇਖੀ ਸੀ ਵੀਡੀਓ, ਉਹ ਕਹਿੰਦੇ ਜੀ ਘੱਟੋ ਘੱਟ ਚਾਰ ਪੰਜ ਹਜ਼ਾਰ ਜਵਾਕ ਰੋਜ਼ ਰੋਟੀ ਖਾ ਕੇ ਜਾਂਦਾ ਸਾਡੇ ਕੋਲੇ, ਪੰਜ ਵਜੇ ਲੰਗਰ ਸ਼ੁਰੂ ਹੋ ਜਾਂਦਾ, ਰੋਟੀਆਂ ਉਹ ਗੁਰਦੁਆਰਿਆਂ 'ਚ ਖਾਏ ਆਉਂਦੇ। ਇਸ ਕਰਕੇ ਪਲੀਜ਼ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਤੁਸੀਂ ਇਸ ਗੱਲ ਵੱਲ ਵੱਧ ਧਿਆਨ ਦਿਓ, ਉਹ ਬੱਚਿਆਂ ਨੂੰ ਤੁਸੀਂ ਡਿਪੋਰਟ ਕਰਵਾਓ। ਉੱਥੇ ਪੁਲਿਸ ਵੀ ਨਹੀਂ ਕੁਛ ਕਹਿੰਦੀ, ਆਖੇ ਜੇ ਤੁਹਾਡਾ ਬੱਚਾ ਕਹੂਗਾ ਹਾਂ ਮੈਂ ਇੰਡੀਆ ਜਾਣਾ, ਮੈਂ ਛੱਡਣਾ ਤੁਹਾਡੀ country, ਤਾਂ ਅਸੀਂ ਕੁਛ ਕਰ ਸਕਦੇ ਹਾਂ। ਬੱਚਾ ਉਹਨੂੰ ਕੀ ਲੋੜ ਹੈ ਕਹਿਣ ਦੀ? ਉਹਨੂੰ ਕੋਈ ਸੁਰਤ ਹੀ ਨਹੀਂ ਦੁਨੀਆਂਦਾਰੀ ਦੀ। ਉਹਨੂੰ ਤਾਂ ਐਂ ਬਸ ਵੀ ਮੈਨੂੰ ਨਸ਼ਾ ਮਿਲ ਜਾਂਦਾ ਖਾਣ ਨੂੰ। ਉਹ ਜੇ ਉਹਨੂੰ ਇੰਨੀ ਸੁਰਤ ਹੋਵੇ ਤਾਂ ਆਪਦੇ ਮਾਂ ਬਾਪ ਨੂੰ ਫੋਨ ਨਾ ਕਰੇ, ਜਿਨ੍ਹਾਂ ਨੇ ਵੀਹ ਵੀਹ ਪੰਜਾਹ ਪੰਜਾਹ ਲੱਖ ਰੁਪਇਆ ਲਾ ਕੇ ਭੇਜੇ ਆ ਜਵਾਕ ਆਪਦੇ। ਇੰਨਾ ਗੰਦ ਪਾਇਆ ਪਿਆ ਉੱਥੇ ਟਰੂਡੋ ਨੇ ਜਿਹਦਾ ਕੋਈ ਹਿਸਾਬ ਹੀ ਨਹੀਂ। ਇਸ ਕਰਕੇ ਤੁਸੀਂ ਕਨੇਡਾ ਵਾਲਿਆਂ ਨੂੰ ਮੈਂ ਕਹਿੰਦੀ ਹਾਂ, ਤੁਸੀਂ ਆਵਾਜ਼ ਉਠਾਓ ਉੱਥੇ ਨਸ਼ਿਆਂ ਬਾਰੇ। ਦੇਖ ਸਾਡੇ ਪੰਜਾਬ ਦੇ ਵਿੱਚ ਕਿਵੇਂ ਲੋਕ ਹਰੇਕ ਮੁੱਦਾ ਉਠਾਉਂਦੇ ਆ, ਪਰ ਤੁਸੀਂ ਤਾਂ ਇੱਥੇ ਪੈਸੇ ਦੀ ਦੌੜ 'ਚ ਲੱਗੇ ਹੋਏ ਆ। ਕੋਈ ਸੰਸਥਾ ਨਹੀਂ, ਕੋਈ ਕੁਛ ਨਹੀਂ ਹੈਗਾ ਇੱਥੇ। ਸਭ ਨੂੰ ਆਪਦਾ ਆਪਦਾ ਬਸ ਪੈਸਿਆਂ ਦਾ ਵੀ ਪੈਸੇ ਕਮਾ ਲਈਏ, ਪੈਸੇ ਕਮਾ ਲਈਏ। ਓਏ ਪੈਸਾ ਨਹੀਂ ਤੁਹਾਡੇ ਨਾਲ ਜਾਣਾ, ਪੈਸਾ ਤਾਂ ਇੱਥੇ ਹੀ ਰਹਿ ਜਾਣਾ। ਤੁਸੀਂ ਇਹ ਧਿਆਨ ਦਿਓ, ਬੱਚੇ ਹਾਰਟ ਅਟੈਕ ਨਾਲ ਨਹੀਂ ਮਰਦੇ ਲੋਕਾਂ ਦੇ ਮਾਵਾਂ ਦੇ ਪੁੱਤ, ਇਹ ਨਸ਼ਿਆਂ ਨਾਲ ਬੱਚੇ ਮਰ ਰਹੇ ਹੈ, ਨਸ਼ਿਆਂ ਨਾਲ ਬੱਚੇ ਮਰ ਰਹੇ ਹੈ। ਪਲੀਜ਼ ਤੁਸੀਂ ਇਹ ਮੁੱਦਾ ਜ਼ਰੂਰ ਉਠਾਓ, ਇੰਨਾ ਕੁ ਉਠਾਓ ਕਿ ਟਰੂਡੋ ਦੇ ਕੰਨਾਂ ਤੱਕ ਵਗ ਜੇ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਪੁੱਤ ਤੁਹਾਨੂੰ, ਇਹੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਇਹ ਜ਼ਰੂਰ ਕੰਮ ਕਰੋ। ਉੱਥੇ ਪੁਲਿਸ ਪਲਸ ਕੱਖ ਨਹੀਂ ਕਰਦੀ। ਇਹ ਚੀਜ਼ਾਂ ਵੱਲ ਤੁਸੀਂ ਧਿਆਨ ਦਿਓ, ਇਹ ਪੂਰਾ ਮੁੱਦਾ ਚੱਕੋ ਤੁਸੀਂ।